ਨਾ ਮੇਰੇ ਮੁੰਡੇ ਦੇ ਹੱਥ ਚੱਕਿਆ।
ਸਿੱਧੂ ਸਾਹਿਬ ਤੇ ਹੱਥ ਚੱਕਿਆ। ਆਇਆ, ਆ ਜਾ, ਤੈਨੂੰ ਉਡੀਕਦਾ।
ਕਿਹਨੂੰ ਪੁੱਛ ਕੇ ਵੱਢਿਆ ਤੂੰ ਪਾਣੀ ਯਾਰ?
ਪਾਣੀ ਪੁੱਛ ਕੇ ਵੱਢ ਦਿੰਦਾ ਕਿਸੇ ਤਾਂ? ਮੇਰਾ ਪਾਣੀ ਆ, ਮੈਂ ਵੱਢੂੰਗਾ।
ਤੇ ਤੇਰੀ ਵਾਰੀ ਨਹੀਂ, ਲੈਣਾ ਨਹੀਂ ਦੇਣਾ ਨਹੀਂ ਯਾਰ।
ਤੇ ਵਾਰੀ ਮੇਰੀ ਐ, ਹੋਰ ਕਿਹਦੀ ਐ ਇਹ?
ਤੇਰੀ ਪਰਸੋਂ ਬਣਦੀ ਆ ਵਾਰੀ ਹਜੇ।
ਪਰਸੋਂ ਨਹੀਂ ਬਾਈ, ਮੇਰਾ ਆਹ 2 ਕਿੱਲੇ ਬਾਹਰ ਰਹਿ ਗਿਆ ਚੌਲਾਂ ਵਾਲਾ, ਮੈਂ ਤਾਂ ਲਾਉਂਗਾ ਹੁਣ, ਆਪਦਾ ਕੱਦੂ ਕਰੂੰਗਾ।
ਏ ਤੂੰ ਯਾਰ 4 ਕਿੱਲੇ ਪਹਿਲਾਂ ਲਾਈ ਬੈਠਾ ਯਾਰ, ਤੇਰੇ ਨਹੀਂ ਦਿਨ ਦੇ ਹਿਸਾਬ ਆਉਂਦੇ ਯਾਰ।
ਬਾਈ ਦਿਨ ਮੇਰੇ ਹੀ ਬਣਦੇ ਆ, ਹੋਰ ਕਿਹਦੇ ਬਣਦੇ ਆ? ਮੈਂ ਛੱਡੂਗਾ ਤਾਂ ਮੇਰੀ ਐ। ਬਾਕੀ ਮੇਰੀ ਗੁਰੀ ਨਾਲ ਗੱਲ ਹੋਈ ਐ, ਬਾਹਲਾ ਵੱਧ ਘੱਟ ਜੇ ਨਾ ਬੋਲ, ਉਹ ਤੋਂ ਪੁੱਛ ਲੈ।
ਗੁਰੀ ਵਾਲੀ ਗੱਲ ਨਹੀਂ, ਸਾਡੇ ਉਹ ਫੱਕ ਪੱਟੀ ਜਾਂਦੇ ਉਧਰ, ਜਦੋਂ ਫੱਕ ਵਾਲੇ ਬੰਦੇ ਛੱਡ ਕੇ ਆ, ਉਹ ਕੱਦੂ ਕਰੀ ਜਾਂਦਾ ਹੈਗਾ।
ਆਪਦਾ ਫੀਟਰ ਜੋੜ ਲਓ ਬਾਈ, ਤੇਲ ਤਾਂ ਮਚਾਉਣਾ ਹੀ ਪਊਗਾ।
ਤੇ ਤੇਰੀ ਵਾਰੀ ਨਹੀਂ ਬਣਦੀ ਜਦੋਂ ਅੱਜ।
ਜਾ ਉੱਠ ਜਾ ਯਾਰ।
ਇਹ ਕਮਾਲ ਆ, ਤੇ ਮੈਂ ਗੁਰੀ ਨੂੰ ਦੱਸਦਾ, ਉਹੀ ਕਰੂ ਤੇਰਾ ਟਿਕਾ।
ਜਾ ਉੱਠ ਜਾ।
ਰੋਜ਼ ਹੀ ਭੈਣ, ਰੋਜ਼ ਹੀ ਵੱਢਣਾ, ਕਰਦਾ ਤੇਰੇ ਨਾਲ ਹਿਸਾਬ ਮੈਂ, ਕਰਦਾ ਤੇਰੇ ਨਾਲ ਗੱਲ। ਰੋਕ ਲੈ ਇਹਨੂੰ, ਰੋਕ ਲੈ, ਰੋਕ ਲੈ ਇਹਨੂੰ। ਉਹ ਨਿਰਮਲ ਪਾਣੀ ਵੰਡੀ ਜਾਂਦਾ ਹੈ।
ਕਿਹਨੇ ਆਖਿਆ ਜੀ ਇਹਨੂੰ?
ਕਹਿੰਦਾ ਗੁਰੀ ਨੇ ਆਖਿਆ ਮੈਨੂੰ ਤਾਂ।
ਮੈਂ ਮੂੰਹ ਨਹੀਂ ਆਖਿਆ ਫਿਰ।
ਤੇ ਤੂੰ ਝੋਨਾ ਨਹੀਂ ਲਾਉਣਾ ਫਿਰ?
ਮੈਂ ਲਾਉਣਾ ਤੇ ਨਾ, ਤੇ ਵੱਢ ਲਿਆ ਤੂੰ ਆਇਆ।
ਉਹ ਰੋਜ਼ ਰੋਜ਼ ਦਾ ਜਾਬੀ ਨਿਬੇੜ ਦਿੰਦੇ ਆ। ਆ ਚੱਲ ਆ, ਹੱਥ ਲਾ।
ਟੋਟੇ ਟੋਟੇ ਕਰ ਦੂੰ, ਅੱਜ ਨਹੀਂ ਛੱਡਦਾ ਉਹਨੂੰ।
ਕੀ ਹੋ ਗਿਆ ਹੁਣ? ਠੀਕ ਹੈ? ਸਹੀ। ਬੰਦ ਕਰੋ, ਕਰ ਦੇ। ਚੱਲ, ਚੱਲ, ਮੈਂ ਨਾ ਜਾ।
ਓਏ, ਇੱਕ ਜਣਾ ਘਰੇ ਵੀ ਜ਼ਮੀਨ ਦੋਏ ਜਾਂਦਾ।
ਮੈਂ ਨਾ ਜਾਂਦਾ ਤੇਰੇ।
ਮੈਂ ਇੱਕ ਦਿਨ ਜ਼ਰੂਰੀ ਹੈ, ਫਿਰ ਘਰ ਵੀ ਚਲਾਉਣਾ ਹੈ, ਆਪਣੀ ਜ਼ਮੀਨ ਵਾਹੀ ਜਾਣੀ ਨਾਲ।
ਮੈਂ ਚੱਲਦਾ ਤੇਰੇ ਨਾਲ, ਮੈਂ
ਨਹੀਂ ਜਾਣਾ, ਨਹੀਂ ਜਾਣਾ, ਮੈਂ ਕੱਲੀ ਆਣਾ।
ਮੇਰੇ ਸਾਲੇ ਉੱਪਰ ਵੱਢ ਦੀ ਅੱਜ।
ਮੈਂ ਛੱਡਦੀ ਨਹੀਂ।
ਦੇਖ ਕੇ ਦੇਖ, ਤੂੰ ਮੈਂ ਲਵਾ ਦੇ। ਵੱਢ ਕੇ ਮੁੜੀ, ਊਣਾ ਮੁੜੀ ਅੱਜ।
ਹਾਂ, ਦੇਖੀ ਚੱਲ ਤੂੰ ਜਾਂਦਾ ਦੇਖੀ ਤੂੰ ਅੱਜ। ਜਾ ਮੈਂ ਇਹ ਤੋਂ।
ਆਇਆ, ਆਇਆ, ਤੈਨੂੰ ਉਡੀਕਦਾ।
ਕਿਹਨੂੰ ਪੁੱਛ ਕੇ ਪਾਣੀ ਵੱਢਿਆ ਓਏ?
ਪਾਣੀ ਪੁੱਤ ਪੁੱਛ ਕੇ ਨਹੀਂ ਵੱਢਦੇ ਹੁੰਦੇ ਕਿਸੇ ਤੋਂ, ਅਸੀਂ ਧੱਕਾ ਹੀ ਕਰਦੇ ਆਂ।
ਐ ਕਿਵੇਂ ਧੱਕਾ ਕਰਦਾ? ਮੇਰੀ ਵਾਰੀ ਬਣਦੀ ਆ ਅੱਜ।
ਤੇਰੀ ਵਾਰੀ ਤਾਂ ਰੋਜ਼ ਹੀ ਐ, ਪਰਸੋਂ ਵੀ ਸੀ ਤੇਰੀ ਵਾਰੀ, ਉਦੋਂ ਬੱਦਲਵਾਈ ਜਿਹੀ ਹੋ ਗਈ, ਉਦੋਂ ਵੀ ਲੈ ਗਏ ਸੀ ਵੱਢ ਕੇ। ਮੈਂ ਤਾਂ ਵੱਢੂੰ।
ਫਿਰ ਮੈਂ ਕੀ ਕਰਾਂ? ਹੋ ਗਈ, ਹੋ ਗਈ ਫਿਰ ਬੱਦਲਵਾਈ ਫਿਰ।
ਮੈਨੂੰ ਨਹੀਂ ਨਾ ਪਤਾ, ਮੇਰਾ ਦਿਨ ਬਣਦਾ ਸੀ, ਮੈਂ ਤਾਂ ਵੱਢੂੰਗਾ।
ਐ ਕਿਵੇਂ ਵੱਢੇਂਗਾ ਤੂੰ ਫਿਰ?
ਆ ਵੱਢੀ ਬੈਠਾ, ਰੋਕ ਲਾ, ਆ ਜਾ।
ਵੱਢਣੋਂ ਤਾਂ ਹਟਾ ਦੂੰ ਮੈਂ ਤੈਨੂੰ।
ਤੇਰੇ ਵਰਗੀਆਂ 20 ਲੀਰਾਂ ਦੇਖੀਆਂ, ਟੱਪ ਜਾ ਇੱਥੋਂ।
ਮੇਰੀ ਗੱਲ ਸੁਣ ਲੈ, ਗਾਲ ਜਿਹੀ ਨਾ ਦੇ, ਮੈਂ ਗਾਲ ਤਾਂ ਮੇਰੀ ਮਾਂ ਦੇ ਘਰਾਂ ਤੋਂ ਲੈਤੀ ਨਾਲੇ ਮਾਰੀ ਨਾ। ਆ ਕੇ ਖੜ ਜਾ ਫਿਰ। ਜੋ ਸਾਲੀ ਕਤੀੜ ਆ, ਐਵੇਂ ਨਾ ਮੇਰੇ ਸਾਲੀ ਸਿਰ ਚੜ੍ਹੀ ਜਾਂਦੀ ਆ ਲਗਾਉਣ।
ਹਾਂ। ਨਾ ਪੁੱਤ, ਤੇਰੇ ਵਰਗੀ ਆਏ ਆ। ਅਰੇ ਮਾਰਾ।
ਨਾ ਮੇਰੇ ਮੁੰਡੇ ਤੇ ਹੱਥ ਚੱਕਿਆ।
ਸਿੱਧੂ ਸਾਹਿਬ ਤੇ ਹੱਥ ਚੱਕਿਆ, ਹੁਣ ਨਹੀਂ ਬਚਦਾ। ਹੁਣ ਦੱਸਦਾ ਤੈਨੂੰ ਮੈਂ ਕੀ ਹੁੰਦਾ ਹੈ। 1 ਮਿੰਟ ਖੜ ਜਾ, ਤੈਨੂੰ ਮਾਰਦਾ।
ਲਾ ਲਾ ਜਿੰਨੇ ਮਰਜ਼ੀ ਡੰਡ, ਆ ਜੀਂ।
ਇੱਕ ਹੋਰ ਖੜ ਜਾ ਫਿਰ, ਡੰਡ ਬੈਠਕਾਂ ਵੀ ਲਾਉਣਾ ਇਹਨੇ।
ਆ ਜੀਂ, ਆ ਜਾ। ਤੈਨੂੰ ਉਡੀਕੀ ਨਾ ਜਾ, ਨੱਕੀ ਜੀ ਖੜਾ।
ਇੱਧਰ ਆ ਓਏ ਹੁਣ, ਹੁਣ ਆ ਇੱਧਰ।
ਆ ਗਿਆ। ਆ ਜਾ ਫਿਰ। ਤੈਨੂੰ ਪਾ ਦੂੰ ਬਚਾਉ।
ਆ ਛੱਡ ਦੇ ਅੱਜ ਜੇ ਤੂੰ ਬਚਣਾ।
ਅਰੇ ਹੰਕਾਰ ਕਰਦਾ ਹਜੇ।
ਹੰਕਾਰ ਤਾਂ ਨਹੀਂ ਰਹੂਗਾ।
ਆਏ ਕਿਵੇਂ ਕਾਲਾ ਨੂੰ? ਆ ਜਾ ਫਿਰ। ਆ ਜਾ ਫਿਰ। ਇਹਨੂੰ ਪੁੱਛ ਕੇ ਪਾਣੀ ਵੱਢਿਆ, ਹੁਣ ਵੱਢੇਗਾ ਦੱਸ?
ਪਾਣੀ ਤਾਂ ਨਹੀਂ ਵੱਢਾਂਗੇ।
ਆਏ ਕੇ ਵੱਢੇਗਾ ਦੱਸ?
ਖੜ ਜਾ ਫਿਰ।
ਆ ਜਾ ਫਿਰ।
ਖੜ ਜਾ ਫਿਰ, ਸੈੱਟ ਹੋ ਜਾ।
ਆ ਜਾ।
ਤੇਰੀ ਮੈਂ ਖਾ ਜੂ। ਗਲ ਘੋਟ ਦੂੰ।
ਛੱਡ ਦੇ।
ਆਉਣਾ ਲੱਤਾਂ। ਹੁਣ ਦੱਸ।
ਛੱਡ ਦੇ।
ਲੈਣ ਆਏ ਸੀ ਇੱਥੇ ਪੰਗੇ। ਲੈ ਜਾ ਮੋਟਰ। ਲੀਰ। ਜੜਿਆ ਕਰਦਾ ਮੈਂ ਵੇ ਲਗਾਉੜ। ਹੁਣ ਕੀ ਭਾਲਦਾ ਕਿ ਹਟਿਆ ਨਹੀਂ? ਓਏ, ਓਏ।
ਦੱਸ।
ਕੀ ਦੱਸਾਂ? ਚੋਰੀ ਨਾਲ ਵਾਰ ਕਰਦਾ।
ਚੋਰੀ ਮੈਂ ਤਾਂ ਹੀ ਕਰੂੰਗਾ, ਦੱਸ ਮੈਂ ਕਿਵੇਂ ਛੱਡ ਮੇਰੇ, ਮੈਂ ਪਾਣੀ ਵੱਢੂੰਗਾ ਯਾਰ।
ਛੱਡ ਪਾਣੀ। ਖੁੱਲ੍ਹਾ ਜੱਟ ਨੂੰ ਮੈਦਾਨ 'ਚ। ਆ ਕੇ ਵੱਢ ਕੇ ਦਿਖਾ ਫਿਰ, ਪਾਣੀ ਤਾਂ ਅੱਜ ਮੈਂ ਦਿੰਦਾ ਨਹੀਂ।
ਹੁਣ ਬੋਲਦਾ। ਪੂਰੇ ਬੋਲਦਾ। ਪੂਰੇ ਬੋਲਦਾ।
ਵੱਢ ਕੇ ਦੇਖ ਤੂੰ।
ਆ ਜਾ ਫਿਰ, ਛੱਡ ਕੇ ਆ ਜਾ।
ਚੱਲ ਫਿਰ ਖਾ। ਆ ਜਾ ਫਿਰ, ਚੱਲ ਖਾਲ ਚ
ਆ ਜਾ, ਆ ਜਾ, ਆ ਜਾ, ਖਾਲ ਚ ਆ ਜਾ। ਆ ਜਾ, ਖਾਲ ਚ ਆ ਜਾ।
ਅੱਜ ਰੱਬਾ ਇਹਨੂੰ ਮਰਵਾ ਦੇ, ਮੇਰੇ ਨਾਲ ਲੱਗ ਜਾ ਤੂੰ।
ਮਾਦਰ ਵਾਲਾ ਛੱਡ ਦੇ, ਮੈਂ ਮਾਰ ਦੂੰ ਤੈਨੂੰ ਜਾਨਾ।
ਤੇਰੀ ਲੱਤ ਤੋੜੋ।
ਉਹ ਜਾਨਾ, ਛੱਡ ਦੇ, ਛੱਡ ਦੇ ਤੂੰ। ਬਾਈ, ਬਾਈ, ਉਹ ਨਾ।
ਹੁਣ ਦੱਸ ਕਿਵੇਂ?
ਨਾ ਤੋੜ।
ਹੁਣ ਦੱਸ।
ਬਾਈ, ਉਹ ਨਾ ਤੋੜ।
ਲਿਆਣਾ ਪਾਣੀ?
ਨਹੀਂ ਬਾਈ।
ਦੱਸ।
ਨਹੀਂ ਬਾਈ, ਛੱਡ ਦੇ।
ਜਾਏਂਗਾ ਚੁੱਪਚਾਪ?
ਨਾ ਬਈ, ਚੁੱਪ ਜਾ।
ਤੇ ਮੋਟਰਾਂ ਕਨੀ ਝਾਕ ਕੇ ਹਿਸਾਬ ਲਾ ਲਈਂ।
ਚੰਗਾ ਬਾਈ, ਮੈਂ ਛੱਡ।
ਹਾਂ।
ਛੱਡ ਮੈਂ
ਚੱਲ, ਸਮਝਾ ਜਾ ਕੇ। ਬੈਲੀਆਂ ਨਾਲ ਪੰਗੇ ਨਾ ਲਿਆ ਕਰੋ। ਨਹਾ ਲਈਂ ਚੰਗਾ। ਚੱਲ।
ਇਹ ਥੋੜ੍ਹੀ ਜ਼ਿਆਦਾ ਹੀ ਕਰ ਗਿਆ ਨਾ, ਇਹ ਥੋੜ੍ਹੀ ਜ਼ਿਆਦਾ ਹੋ ਗਈ ਇਹ ਤਾਂ ਅੱਜ। ਸਾਡੇ ਕਿ ਨਾ ਲੈ ਪੰਗਾ, ਨਾ ਲੈ। ਹਰੇਕ ਨਾਲ ਪੰਗਾ ਲੈ ਕੇ ਬਹਿ ਜੂ, ਕੀ ਪਤਾ ਅਗਲਾ ਕਹਿ ਜਾਂਦਾ ਬੂੜਾ। ਔਰ ਦੇਖ ਧਰਨ ਟਿਕਾਣੇ ਕਰਤੀ ਅਗਲੇ ਨੇ।
ਤੂੰ ਗਿਆ ਨਹੀਂ ਹਜੇ?
ਜਾਨਾ, ਜਾਨਾ ਬਈ, ਜਾਨਾ, ਜਾਨਾ।
ਕੀ ਰੋਲ ਦੂੰ ਮੈਂ ਨੱਪ ਕੇ।
ਮੈਂ ਤਾਂ ਮਾਰ ਕੇ ਭੈਣ ਟਿਕਾਣੇ, ਮੈਨੂੰ ਤਾਂ ਲੱਗਦਾ ਉਹ ਮੈਨੂੰ ਮਾਰ ਕੇ ਜੇਲ੍ਹ ਕੱਟ ਕੇ ਆਊ ਲੱਗਦਾ। ਮੈਂ ਨਹੀਂ ਲੈ ਕੇ ਪੰਗਾ ਦੁਆ ਤਾਂ ਬਸ। ਸਾਰੀ ਮਲਾਈ ਯਾਰ ਇਹਨੂੰ। ਚੀਜ਼ ਪਤਾ ਹੈ। ਆਏ ਬਾਪੂ, ਬਾਹਲੇ ਭੈੜੇ ਥਾਂ ਤੇ ਮਾਰਿਆ ਓਏ ਮਾਤਾ ਓਏ। ਮੈਂ ਸਾਡੇ ਨੂੰ ਆਖਿਆ ਸੀ, ਸਾਝੇ ਮੋਟਰ ਨਾ ਲੈ, ਨਾ ਲੈ। ਸਾਝੇ ਮੋਟਰ ਲਾ ਕੇ ਬਹਿ ਗਿਆ। ਆਹ ਦੇਖ ਅਗਲੇ ਨੇ ਕੀ ਹਾਲਤ ਕਰਤੀ। ਗਾਂਹ ਨੂੰ ਮੈਂ ਪੱਕਾ ਗਵਾਰਾ ਬੀਜਿਆ ਕਰੂੰ। ਤੇ ਗਾਂਹ ਨੂੰ ਮੈਂ ਭੈਣ MSP ਦੇਣ ਲੱਗ ਜਾ। ਤੇ ਦੂਆ ਮੈਂ ਸਾਰਾ ਗਵਾਰਾ ਹੀ ਬੀਜਿਆ ਕਰੂੰ। ਮੈਂ ਤਾਂ ਝੋਨੇ ਦਾ ਨੱਕ ਹੀ ਨਹੀਂ ਕਰਦਾ, ਅਗਲੇ ਨੇ ਬਾਹਲਾ ਕੁੱਟਿਆ। ਤੇਰਾ ਕੱਖ ਨਾ ਰਵੇ ਤੇਰਾ ਓਏ। ਤੇਰਾ ਖੜਾ ਝੋਨਾ ਮੱਚ ਓਏ ਤੇਰਾ। ਇੰਨੀਆਂ ਬੜੀਆਂ ਮਾਰ ਦਿੰਦਾ ਤੇ ਦੁੱਖ ਤਾਂ ਲੈਂਦਾ। ਦੇਖੇ ਰੇ, ਤੇਰਾ ਕੱਖ ਨਾ ਰਵੇ। ਸਾਡੇ ਲੈ ਓਏ।
ਹਾਂ।
ਮੇਰੀ ਗੱਲ ਸੁਣ। ਉਹਦਾ ਤਾਂ ਮੈਂ ਕਰਤਾ ਦਿੱਤਾ ਉਹਦਾ ਕੰਮ।
ਹਾਂ।
ਮਿੰਟ 'ਚ ਹੀ ਉਹਦਾ।
ਤੋੜਤੀ ਲੱਤ ਬਾਂਹ ਉਹਦੀ?
ਮੈਂ ਇੱਕ ਤਾਂ ਲੱਤ ਤੋੜਤੀ।
ਹਾਂ।
ਇੱਕ ਬਾਂਹ ਤੋੜਤੀ। ਉਹਦੀ ਮੇਰੇ ਨਾਲ ਪਸਲੀ ਵੀ ਨਾ ਟੁੱਟ ਗਈ ਹੋਵੇ ਯਾਰ।
ਚੰਗਾ ਛਿੱਲਣਾ ਸੀ ਉਹ।
ਓਏ ਮੈਂ ਤਾਂ ਉਹਨੂੰ ਬਾਹਲਾ ਵੱਢਿਆ ਉਹਨੂੰ। ਮੇਰੀ ਇੱਕ ਮਿੰਟ, ਮੇਰੀ ਗੱਲ ਸੁਣ। ਹੁਣ ਨਾ ਛੇੜਨਾ, ਪੁਲਿਸ ਆਊਗੀ।
ਮੈਂ ਤਾਂ ਕਹਿਣਾ ਮੈਂ ਉਹਦੇ ਲਾਈ ਆਉਣਾ ਚਾਰ ਪਈ ਦੇ ਯਾਰ ਹੁਣ।
ਉਹ ਪੁਲਿਸ ਆਊਗੀ ਯਾਰ, ਤੂੰ ਕਮਾਲ ਕਰੀ, ਮੈਂ ਤਾਂ ਹੁਣ ਜਾਣੀ ਜਾਣਾ ਹੁਣ ਅੰਦਰ, ਤੂੰ ਥੋੜ੍ਹੀ ਜਾਏਂਗਾ ਹੁਣ।
ਤੇ ਕੁੱਟਿਆ ਕਿੰਨਾ ਕੁ ਤੂੰ ਪਹਿਲਾਂ ਦੱਸ।
ਮੈਂ ਉਹਦੀ ਲੱਤ ਤੋੜਤੀ, ਬਾਂਹ ਤੋੜਤੀ, ਪਸਲੀਆਂ ਵੀ ਟੁੱਟੀ ਪਈਆਂ ਬਾਈ ਮਰ ਕੇ।
ਚੰਗਾ ਘੜਨਾ ਸੀਗਾ, ਛਿੱਲਣਾ ਸੀ ਮਾਰ ਕੇ।
ਮੈਂ ਯਾਰ ਬਾਹਲਾ ਬੁਰੀ ਹਾਲਤ ਕਰੀ ਉਹਦੀ, ਤਾਂਹੀ ਤਾਂ ਪੁਲਿਸ ਆਊਗੀ, ਦਾਖਲ ਪਿਆ PGI ਵਗ ਗਿਆ ਉਹ ਮਰੀ।
ਮੈਂ ਗਾਲਾਂ ਨਾ ਕੱਢਿਆ ਮੈਂ ਚੱਲ।
ਉਹ ਯਾਰ ਤੂੰ ਰਹਿਣ ਦੇ, ਮੇਰੀ ਗੱਲ ਸੁਣ ਲੈ। ਘਰੇ ਤੂੰ ਰਹਿਣਾ ਇਕੱਲੇ ਨੇ, ਮੈਂ ਤਾਂ ਹੁਣ 20-25 ਦਿਨ ਆਉਂਦਾ ਨਹੀਂ ਚੰਗਾ, ਮੈਂ ਤਾਂ ਬਾਹਰ ਜਾਣਾ।
ਫਿਰ ਆਪਾਂ ਚੱਲ ਗਏ ਹੁਣ?
ਹਾਂ, ਮੈਂ ਤਾਂ ਜਾਣਾ, ਹਾਂ, ਆ ਜਾ ਚੱਲੀਏ। ਆ ਜਾ।
ਮੈਂ ਵੀ ਟੱਪ ਚੱਲਦਾ, ਕੀ ਤਾਂ ਮੈਨੂੰ ਪੁਲਿਸ ਵਾਲੇ ਚੱਕ ਕੇ।
ਉਹ ਤੇ ਤੈਨੂੰ ਕੋਈ ਨਹੀਂ ਯਾਰ, ਤੂੰ ਘਰੇ ਨਹੀਂ।
ਟਰੈਕਟਰ ਕਿੱਥੇ ਖੜਾਇਆ?
ਉਹ ਟਰੈਕਟਰ ਮੈਂ ਲੈ ਕੇ ਭੱਜ ਗਿਆ ਸੀਗਾ ਮੈਂ।
ਟਰੈਕਟਰ ਹੋ ਖੜਾ, ਟਰੈਕਟਰ ਆਪਾਂ ਹੋ ਗਾਹਾਂ ਤੇ ਲੈ ਜਾਣਾ।
ਆ ਜਾ।
ਬੱਲੇ ਓਏ ਬੱਲੇ, ਅੱਜ ਪਤਾ ਲੱਗ ਗਿਆ। ਦੇਖ, ਪਹਿਲਾਂ ਬਾਪੂ ਨੇ, ਠੀਕ ਹੈ, ਆਹੀ ਕੰਮ ਕੀਤੇ। ਫਿਰ ਮੈਨੂੰ ਪਤਾ, ਤੈਨੂੰ ਪਤਾ ਹੀ ਹੈ ਮੇਰਾ ਕਿੰਨਾ ਨਾਂ ਰਿਹਾ ਪਿੰਡ 'ਚ। ਓਏ ਬੰਦੇ ਕੁੱਟਿਆ ਮੈਂ ਤਾਂ, ਤੂੰ ਤਾਂ ਕੁਛ ਵੀ ਨਹੀਂ, ਤੂੰ ਤਾਂ ਪਹਿਲਾ ਬੰਦਾ ਕੁੱਟਿਆ। ਤੇ ਹੁਣ ਤੂੰ, ਪਤਾ ਲੱਗ ਗਿਆ ਵੀ ਸ਼ੇਰਾਂ ਦੇ ਘਰੇ ਸ਼ੇਰ ਹੀ ਜਾਂਦੇ ਆ।